ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਵੱਲੋਂ ਬਾਲਟਾਲ ਵਿਖੇ ਲੰਗਰ ਤਿੰਨ ਤੋਂ। ਅੱਜ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਵੱਲੋਂ ਲੰਗਰ ਲਗਾਉਣ ਲਈ ਦੋ ਟਰੱਕ ਬਾਬਾ ਬਰਫਾਨੀ ਦਫ਼ਤਰ ਮੁਕੇਰੀਆਂ ਤੋਂ ਰਵਾਨਾ ਕੀਤੇ। ਇਹ ਲੰਗਰ ਤਿੰਨ ਨੰਬਰ ਬਾਲਟਾਲ ਵਿਖੇ ਲਗਾਇਆ ਜਾਂਦਾ ਹੈ। ਲੰਗਰ ਨੂੰ ਭੇਜਣ ਤੋਂ ਪਹਿਲਾਂ ਢੋਲ ਧਮਾਕਿਆਂ ਦੇ ਨਾਲ ਸੰਗਤਾਂ ਨੱਚਣ ਲਈ ਮਜਬੂਰ ਹੋ ਗਈਆਂ ਅਤੇ ਭੋਲੇ ਸ਼ੰਕਰ ਦੇ ਭਜਨ ਗਾ ਕੇ, ਨੱਚ ਕੇ, ਹਾਜ਼ਰੀ ਲਗਾ ਕੇ ਟਰੱਕਾਂ ਨੂੰ ਰਵਾਨਾ ਕੀਤਾ ਗਿਆ। ਇਹ ਲੰਗਰ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਹੁਸ਼ਿਆਰਪੁਰ ਮੁਕੇਰੀਆਂ ਵੱਲੋਂ ਲਗਾਇਆ ਜਾਂਦਾ ਹੈ, ਜਿਸ ਵਿੱਚ ਇਲਾਕੇ ਦੇ ਲੋਕੀ ਸੇਵਾ ਕਰਦੇ ਹਨ। ਇਸ ਮੌਕੇ ਅਮਨ ਠਾਕੁਰ, ਵਿਜੇ ਕੁਮਾਰ ਸ਼ਰਮਾ, ਐਸ ਕੇ ਠਾਕੁਰ, ਸੁਰਿੰਦਰ ਕੁਮਾਰ, ਪਰਸ਼ਰਾਮ, ਪ੍ਰਦੀਪ ਹੁਸ਼ਿਆਰਪੁਰ, ਪਵਨ ਵਰਮਾ, ਗੌਤਮ ਚੰਡੀਗੜ੍ਹ, ਸੁਰਿੰਦਰ ਲੱਕੀ, ਵਿਨੋਦ ਕੁਮਾਰ, ਰਕੇਸ਼ ਕੁਮਾਰ, ਗੋਲਡੀ ਮਾਨਾ, ਨਿਸ਼ਾਂਤ ਚਿੱਬ, ਸੂਬੇਦਾਰ ਤਰਸੇਮ ਚਿੱਬ ਹਾਜ਼ਰ ਸਨ। ਨਿਸ਼ਾਨ ਚਿੱਬ, ਸੂਬੇਦਾਰ ਤਰਸੇਮ ਸਿੰਘ।
ਹਾਂਜੀ, ਜੈ ਸ਼ੰਕਰ ਜੀ, ਹਰ ਹਰ ਮਹਾਦੇਵ ਜੀ। ਅੱਜ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਮੁਕੇਰੀਆਂ ਵੱਲੋਂ ਲੰਗਰ ਰਵਾਨਾ, ਟਰੱਕ ਰਵਾਨਾ ਹੋ ਰਿਹਾ ਜੀ ਬਾਲਟਾਲ ਲਈ, ਲੰਗਰ ਨੰਬਰ ਤਿੰਨ ਲਈ ਜੀ। ਤੇ ਕਈ ਸਾਲਾਂ ਤੋਂ ਅਸੀਂ ਇਹ ਲੰਗਰ ਨਿਭਾ ਰਹੇ ਹਾਂ ਤੇ ਤੁਸੀਂ ਐਦਾਂ ਹੀ ਪਰ ਭਗਵਾਨ ਅੱਗੇ ਕਰਦੇ ਆ, ਪ੍ਰਾਰਥਨਾ ਕਰਦੇ ਆ, ਇੱਦਾਂ ਹੀ ਅਸੀਂ ਅੱਗੇ ਵੀ ਲੰਗਰ ਨਿਭਾਉਂਦੇ ਰਹੀਏ, ਸੇਵਾ ਨਿਭਾਉਂਦੇ ਰਹੀਏ। ਜੈ ਸ਼ੰਕਰ ਜੀ।
ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋ ਰਿਹਾ ਕਿ ਸੇਵਾ ਕਰਕੇ ਇਸ ਤਰੀਕੇ ਦੇ ਨਾਲ?
ਹਾਂ ਹਾਂ ਬਹੁਤ ਵਧੀਆ ਲੱਗਦਾ ਹੈ ਜੀ। ਬਾਬੇ ਦਾ ਆਸ਼ੀਰਵਾਦ ਹੈ ਸਾਡੇ ਤੇ, ਉਹਨਾਂ ਨੇ ਸਾਨੂੰ ਚੁਣਿਆ ਹੋਇਆ ਇਹਦੇ ਲਈ। ਅਸੀਂ ਬਹੁਤ ਜ਼ਿਆਦਾ ਖੁਸ਼ਕਿਸਮਤ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ ਜੀ। ਬਹੁਤ ਪਬ ਪਬਲਿਕ ਨੂੰ ਇਹ ਵੱਧ ਤੋਂ ਵੱਧ ਕਿ ਉਹਨਾਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਣਾ ਸਹਿਯੋਗ ਦਿਓ, ਸਾਡੇ ਨਾਲ ਚਲੋ।
ਪਬਲਿਕ ਨੂੰ ਕੀ ਸੰਦੇਸ਼ ਹੈ?
ਹਾਂਜੀ ਜੀ।
ਕਿਹੜੇ ਕਿਹੜੇ ਇਲਾਕੇ ਤੁਹਾਡੇ ਸਾਥ ਦੇ ਰਹੇ ਆ?
ਸਾਡੇ ਪੰਜਾਬ ਤੋਂ ਆਲਮੋਸਟ ਸਾਰੇ ਪੰਜਾਬ ਤੋਂ ਬਾਹਰ ਸਾਰੇ ਇਲਾਕੇ ਹੈ, ਫੋਰਨ ਤੋਂ ਵੀ ਹੈਗੇ ਆ, ਜਰਮਨੀ, ਆਸਟ੍ਰੇਲੀਆ, ਅਮੈਰੀਕਾ ਤੋਂ, ਸਾਰੇ ਤੋਂ ਸਾਡੇ ਨਾਲ ਹੈ ਜੀ। ਸਾਡੇ ਕਈ ਹੈਗੇ ਆ ਜੀ ਜਿਹੜੇ ਦੂਰੋਂ ਦੂਰੋਂ ਆ ਰਹੇ ਆ, ਉਹਨਾਂ ਨਾਲ ਵੀ ਅਸੀਂ ਅੱਗੇ ਤੋਂ ਅੱਗੇ ਨਾਲ ਤੁਹਾਡੀ ਵੀਡੀਓ ਅਸੀਂ ਸ਼ੇਅਰ ਕਰਦੇ ਰਵਾਂਗੇ ਆਪਣੇ ਪੇਜ 'ਤੇ, ਸਾਡੇ ਪੇਜ।
ਬੋਲੀਏ ਸ਼ੰਕਰ ਭਗਵਾਨ ਕੀ ਜੈ। ਅੱਜ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਦਿਨ ਹੈ ਜੀ। ਬਾਲਟਾਲ ਲੰਗਰ ਨੰਬਰ ਤਿੰਨ ਸਾਡੇ ਮੁਕੇਰੀਆਂ ਹੁਸ਼ਿਆਰਪੁਰ ਬ੍ਰਾਂਚ ਦਾ ਲੱਗਦਾ ਹੈ ਜੀ। ਇਸ ਦੇ ਉਪਲਕਸ਼ ਦੇ ਵਿੱਚ ਹੀ ਅੱਜ ਸਾਡੇ ਟਰੱਕ ਰਵਾਨਾ ਹੋ ਗਏ ਹੈ, ਜਿਹਦੇ ਵਿੱਚ ਸਾਡੀ ਸ਼ੈਡਿੰਗ ਵਗੈਰਾ ਔਰ ਸਾਡੇ ਜਿਹੜੇ ਕੰਮ ਕਰਨ ਵਾਲੇ ਸਾਰੇ ਜਾ ਰਹੇ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਜਿਹੜੀਆਂ ਵੀ ਸਾਡੇ ਜਿਹੜੀਆਂ ਬ੍ਰਾਂਚਿਸ ਹੈ, ਗੁਰਾਇਆ ਹੋ ਗਈ, ਰ- ਰੇਵਾੜੀ ਹੋ ਗਈ, ਉਹ ਸਭ ਸਾਡੇ ਤੋਂ ਵੱਧ ਚੜ੍ਹ ਕੇ ਭਾਗ ਲੈਣ ਤੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੰਗਰ ਤਾਂ ਅਸੀਂ ਕਰ ਸਕੀਏ, ਜ਼ਿਆਦਾ ਤੋਂ ਜ਼ਿਆਦਾ ਉੱਥੇ ਯਾਤਰੀ ਆਉਣ ਤੇ ਅਸੀਂ ਸੇਵਾ ਦਾ ਉਹਨਾਂ ਨੂੰ ਮੌਕਾ ਦਈਏ ਕਿ ਉਹਨਾਂ ਨੂੰ ਖੁਸ਼ ਰਹਿਣ। ਬੋਲੀਏ ਸ਼ੰਕਰ ਭਗਵਾਨ ਕੀ ਜੈ।
ਅੱਜ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਮੁਕੇਰੀਆਂ ਹੁਸ਼ਿਆਰਪੁਰ ਵੱਲੋਂ ਅ, ਪਹਿਲਾ ਜਥਾ ਜਿਹੜਾ ਆ ਬਾਲਟਾਲ ਨੂੰ ਰਵਾਨਾ ਕੀਤਾ ਗਿਆ ਆ, ਜਿਹਦੇ ਵਿੱਚ ਲੰਗਰ ਦੀ ਸ਼ੈੱਡ, ਸਮਾਨ, ਰਾਸ਼ਨ ਪਾਣੀ ਜਿਹੜਾ ਸੇਵਾਦਾਰ ਜਿਹੜੇ ਆ ਭੇਜੇ ਗਏ ਆ। ਅੱਜ ਤੋਂ ਸਾਡਾ ਜਿਹੜਾ ਲੰਗਰ ਦਾ ਪ੍ਰਾਰੰਭ ਹੋਣ ਜਾ ਰਿਹਾ ਆ। ਦੂਸਰਾ ਜਥਾ ਜਿਹੜਾ ਸਾਡਾ ਅਠਾਈ ਅ, ਜੂਨ ਨੂੰ ਇੱਥੋਂ ਰਵਾਨਾ ਹੋਏਗਾ। ਇਹ ਤੋਂ ਪਹਿਲਾਂ ਪਹਿਲਾਂ ਸਾਡਾ ਜਿਹੜਾ ਪਹਿਲਾ ਜਥਾ ਜਾਏਗਾ, ਉਹ ਉੱਥੇ ਪੂਰੀ ਤਰ੍ਹਾਂ ਸ਼ੈੱਡ ਦਾ, ਰਾਸ਼ਨ ਪਾਣੀ ਦਾ ਇੰਤਜ਼ਾਮ ਕਰਕੇ ਰੱਖੇਗਾ। ਆਉਣ ਵਾਲੀਆਂ ਸੰਗਤਾਂ ਨੂੰ ਜਿਹੜੀਆਂ ਤਿੰਨ ਜੁਲਾਈ ਨੂੰ ਪਹੁੰਚ ਰਹੀਆਂ ਨੇ, ਉਹਨਾਂ ਦੀ ਸੇਵਾ ਵਿੱਚ ਹਰ ਵੇਲੇ ਅਸੀਂ ਤਤਪਰ ਹਾਂ। ਸ- ਅਸੀਂ ਆਪਣੇ ਵੱਲੋਂ ਆਲ ਬ੍ਰਾਂਚੇਸ ਦਾ ਬਹੁਤ ਬਹੁਤ ਧੰਨਵਾਦੀ ਹੈਗੇ ਵੀ ਉਹਨਾਂ ਨੇ ਸਾਡੀ ਤੋਂ ਵੱਧ ਚੜ੍ਹ ਕੇ ਸਾਡੀ ਮਦਦ ਕੀਤੀ ਆ। ਜੈ ਸ਼ੰਕਰ।
ਕੀ ਜੈ। ਅੱਜ ਤੋਂ ਸਭ ਤੋਂ ਵੱਡਾ ਅੱਜ ਖੁਸ਼ੀ ਦਾ ਦਿਨ ਹੈ। ਮੁਕੇਰੀਆਂ ਵਾਸੀ ਵਧਾਈ ਦੇ ਪਾਤਰ ਹੈ ਕਿ ਅੱਜ ਜਿਹੜਾ ਅਮਰਨਾਥ ਯਾਤਰਾ ਜੋ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਮੁਕੇਰੀਆਂ ਹੁਸ਼ਿਆਰਪੁਰ ਵੱਲੋਂ ਲਗਾਇਆ ਜਾਂਦਾ ਹੈ, ਉਹ ਅੱਜ ਪਹਿਲਾ ਦਿਨ ਜਿਹੜਾ ਟਰੱਕ ਜਿਹੜੇ ਆ ਇੱਥੋਂ ਰਵਾਨਾ ਹੋ ਚੁੱਕੇ ਆ। ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼ਹਿਰ ਨਿਵਾਸੀਆਂ ਦਾ ਤੇ ਬਾਕੀ ਸਾਰੀਆਂ ਸੰਸਥਾਵਾਂ ਦਾ ਜਿਹੜੀ ਇਸ ਸੰਸਥਾਵਾਂ ਸੰਸਥਾ ਦੇ ਨਾਲ ਜੁੜੀਆਂ ਹੋਈਆਂ ਨੇ, ਜਿੱਦਾਂ ਹੁਸ਼ਿਆਰਪੁਰ, ਅੰਮ੍ਰਿਤਸਰ, ਰਿਵਾੜੀ, ਮਾਲਪੁਰ, ਸਾਡੇ ਇੰਡੀਆ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ, ਔਰ ਇਸ ਤੋਂ ਇਲਾਵਾ ਜਿਹੜੇ ਬਾਹਰਲੇ ਦੇਸ਼ਾਂ ਤੋਂ ਵੀ ਸਹਿਯੋਗ ਭੇਜਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਸਾਰਿਆਂ ਕਰਕੇ, ਉਹਨਾਂ ਭਗਤਾਂ ਕਰਕੇ ਇਹ ਜਿਹੜੀ ਯਾਤਰਾ ਆ, ਅੱਜ ਪਹਿਲਾ ਪੜਾਅ ਜਿਹੜਾ ਸ਼ੁਰੂ ਹੋ ਚੁੱਕਾ ਆ। ਤੇ ਸਾਰਿਆਂ ਨੂੰ ਇਹੀ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਹੁੰਮ ਹੁਮਾ ਕੇ ਸ਼੍ਰੀ ਅਮਰਨਾਥ ਯਾਤਰਾ ਤੇ ਭੋਲੇਨਾਥ ਦੇ ਦਰਸ਼ਨਾਂ ਲਈ ਪਹੁੰਚੋ ਤੇ ਆਪਣਾ ਸਹਿਯੋਗ ਦਿਓ। ਬੋਲੀਏ ਸ਼ੰਕਰ।
ਕਿੰਨੀ ਤਰੀਕ ਨੂੰ ਲੰਗਰ ਸ਼ੁਰੂ ਕੀਤਾ ਜਾਏਗਾ?
ਇਹ ਲੰਗਰ ਜਿਹੜਾ ਹੈ ਤਿੰਨ ਜੁਲਾਈ ਤੋਂ ਸ਼ੁਰੂ ਹੋਣ ਜਾ ਰਿਹਾ ਜੀ, ਜਿਹੜਾ ਪ੍ਰਭੂ ਇੱਛਾ ਤੱਕ ਚੱਲੇਗਾ ਜੀ। ਔਰ ਬਹੁਤ ਸਾਰੇ ਲੋਕ ਹੈ ਜਿਹੜੇ ਯ- ਯ- ਲੰਗਰ ਦੇ ਵਿੱਚ ਸੇਵਾ ਭਾਵ ਨਾਲ ਜਾਂਦੇ ਆ ਔਰ ਆਪਣੀ ਸੇਵਾ ਕਰਦੇ ਆ। ਔਰ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਤੇ ਵੱਧ ਤੋਂ ਵੱਧ ਤੁਸੀਂ ਆਓ ਇਸ ਲੰਗਰ ਦੇ ਵਿੱਚ, ਇਸ ਸੰਸਥਾ ਦੇ ਵਿੱਚ। ਬਾਹਰੋਂ ਵੀ, ਆਸਟ੍ਰੇਲੀਆ ਤੋਂ, ਕੈਨੇਡਾ ਤੋਂ ਵੀ ਲੋਕ ਆ ਕੇ ਜਿਹੜੀ ਆ ਆਪਣੀ ਸੇਵਾ ਕਰ ਰਹੇ ਨੇ ਜੀ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਲੋਕ ਪਹੁੰਚੋ ਤੇ ਆ ਕੇ ਆਪਣੀ ਸੇਵਾ ਦਿਓ। ਬੋਲੀਏ ਸ਼ੰਕਰ ਭਗਵਾਨ ਕੀ ਜੈ। ਸ਼ੰਕਰ।